9:45 ਵਜੇ ਮੇਰੇ ਖਿਆਲ ਟਾਈਮ ਸੀਗਾ ਤੇ ਉਹ ਡਿਊਟੀ ਆਫ ਹੋਈ ਤਾਂ ਘਰ ਨੂੰ ਜਾ ਰਿਹਾ ਸੀਗਾ ਵਾਪਸ, ਤਾਂ ਪਿੱਛੋਂ ਤੇਜ਼ ਰਫ਼ਤਾਰ ਗੱਡੀ ਆਈ ਤਾਂ ਉਹਦੇ ਵਿੱਚ ਹੀ ਜਾ ਕੇ ਟਕਰਾਈ, ਪਿੱਛੋਂ ਪਿੱਛੋਂ ਟੱਕਰ ਮਾਰੀ ਤਾਂ ਅਗਲੇ ਸਾਈਡ ਉਹਦਾ ਗਿਰਨੇ ਕਾਰਨ ਮੌਕੇ 'ਤੇ ਮੌਤ ਹੋ ਗਈ ਭਾਜੀ। ਤਿੰਨ ਭੈਣਾਂ ਜੀ ਤੇ ਇਕੱਲਾ ਇਕੱਲਾ ਬ੍ਰਦਰ ਸੀਗਾ। ਸਾਲਾ ਮੇਰਾ ਪੈਟਰੋਲ ਪੰਪ 'ਤੇ ਕਰਦਾ ਸੀਗਾ ਨੌਕਰੀ।
ਕੀ ਨਾਂ ਹੈ?
ਉਹ ਇੰਡੀਅਨ ਅਮਰਜੀਤ ਸਿੰਘ, ਸਤਿਕਾਰ ਪੈਲਸ ਦੇ ਸਾਹਮਣੇ ਇੰਡੀਅਨ ਪੈਟਰੋਲ ਪੰਪ, ਉੱਥੇ ਕਰਦਾ ਸੀਗਾ ਨੌਕਰੀ। 9:45 ਵਜੇ ਮੇਰੇ ਖਿਆਲ ਟਾਈਮ ਸੀਗਾ ਤੇ ਉਹ ਡਿਊਟੀ ਆਫ ਹੋਈ ਤਾਂ ਘਰ ਨੂੰ ਜਾ ਰਿਹਾ ਸੀਗਾ ਵਾਪਸ, ਤਾਂ ਪਿੱਛੋਂ ਤੇਜ਼ ਰਫ਼ਤਾਰ ਗੱਡੀ ਆਈ ਤਾਂ ਉਹਦੇ ਵਿੱਚ ਹੀ ਜਾ ਕੇ ਟਕਰਾਈ, ਪਿੱਛੋਂ ਪਿੱਛੋਂ ਟੱਕਰ ਮਾਰੀ ਤਾਂ ਅਗਲੇ ਸਾਈਡ ਉਹਦਾ ਗਿਰਨੇ ਕਾਰਨ ਮੌਕੇ 'ਤੇ ਮੌਤ ਹੋ ਗਈ ਭਾਜੀ। ਸਕੂਟੀ 'ਤੇ ਸੀਗਾ, ਹਾਂਜੀ, ਅਮਰਜੀਤ ਸਕੂਟੀ 'ਤੇ ਸਵਾਰ ਸੀਗਾ ਤਾਂ ਪੁਲਿਸ ਮੁਲਾਜ਼ਮ ਸੀਗੇ ਭਾਜੀ ਜੋ ਪਿੱਛੋਂ ਆ ਰਹੇ ਸੀਗੇ ਗੱਡੀ 'ਤੇ ਡਰਾਈਵਿੰਗ ਕਰਕੇ, ਉਹਨਾਂ ਨੇ ਤੇਜ਼ ਰਫ਼ਤਾਰ ਗੱਡੀ ਲਿਆਂਦੀ ਤਾਂ ਪਿੱਛੋਂ ਮਾਰੀ ਆਣ ਕੇ ਤਾਂ ਮੌਕੇ 'ਤੇ ਅਮਰਜੀਤ ਦੀ ਮੌਤ ਹੋ ਗਈ। ਤਿੰਨ ਭੈਣਾਂ ਜੀ ਤੇ ਇਕੱਲਾ ਇਕੱਲਾ ਬ੍ਰਦਰ ਸੀਗਾ।
ਕੌਣ ਸੀ?
ਕਮਾਉਣ ਵਾਲਾ ਫਾਦਰ ਹੋਮਗਾਰਡ ਦੀ ਡਿਊਟੀ ਕਰਦੇ ਨਾ ਤੇ ਪੈਟਰੋਲ ਪੰਪ ਤੇ ਜੋ ਵੀ ਸੀਗਾ ਥੋੜ੍ਹੀ ਬਹੁਤ ਸੈਲਰੀ ਨਾਲ ਗੁਜ਼ਾਰਾ ਕਰਦੇ ਸੀਗੇ ਬਾਈ।
ਐਕਸੀਡੈਂਟ ਹੋਇਆ, ਸਾਡਾ ਭੈਣ ਦਾ ਲੜਕਾ ਸੀ ਅਮਰਜੀਤ ਸਿੰਘ, ਪੰਪ ਤੇ ਡਿਊਟੀ ਕਰਦਾ ਸੀ। ਉੱਥੋਂ ਛੁੱਟੀ ਕਰਕੇ ਘਰ ਨੂੰ ਜਾ ਰਿਹਾ, ਪਿੱਛੋਂ ਗੱਡੀ ਆਈ ਫੁੱਲ ਸਪੀਡ 'ਚ, ਉਹਦੇ ਵਿੱਚ ਮਾਰੀ ਤੇ ਉਹਨੂੰ ਚੁੱਕ ਕੇ ਅਗਲੇ ਬੰਨੇ ਬੁੰਡ ਤੇ ਮਾਰ ਕੇ ਅਗਲੇ ਬੰਨੇ ਡਿੱਗਾ ਜਾ ਕੇ ਤੇ ਸਰ ਜੀ ਉਹਦਾ ਸਿਰ ਪਿੱਛੋਂ ਸਾਰਾ ਖੁੱਲ੍ਹ ਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਹੈ। ਉਹ ਪੁਲਿਸ ਮੁਲਾਜ਼ਮ ਸੀ ਜੀ ਕੋਈ ਨਾ ਘਰੋਂ ਡਿਊਟੀ ਤੋਂ ਵੀ ਪਤਾ ਨਹੀਂ ਕਹਿੰਦੇ ਡਿਊਟੀ ਤੋਂ ਜਾ ਰਿਹਾ ਹੁਣ, ਇਹ ਤੇ ਪਤਾ ਨਹੀਂ ਡਿਊਟੀ ਤੋਂ ਜਾ ਰਿਹਾ ਜੀ ਕੀ ਹੈ ਜੀ। ਹਾਂਜੀ, ਉਹਨਾਂ ਦੀ ਵੀ ਡੈਥ ਹੋ ਗਈ ਜੀ, ਹਸਪਤਾਲ 'ਚ ਆ ਕੇ ਉਹ ਵੀ ਦਮ ਤੋੜ ਗਏ। ਹਾਂਜੀ, ਸਿਰ ਉਹਨਾਂ ਦਾ ਵੱਜਾ, ਗੱਡੀ ਵਾਲੇ ਦਾ ਸ਼ੀਸ਼ੇ ਨਾਲ ਸਿਰ ਵੱਜਣ ਕਰਕੇ ਹੋਈ, ਸਾਡੇ ਲੜਕੇ ਦਾ ਸਿਰ ਸਾਰਾ ਖੁੱਲ੍ਹ ਗਿਆ ਮਗਰਲੇ ਬੰਨੇ ਜੀ।